ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਇੱਕ ਵਾਰ ਫੇਰ ਤੋਂ ਪਹੁੰਚੇ ਹਾਂ ਬਾਈ ਸਮਸ਼ੇਰ ਹੋਣਾ ਕੋਲੇ। ਉਹ ਗਰੀਬ ਦਿਖਾ ਦੇ ਬੋਰਡ। ਆਪਾਂ ਪਹਿਲਾਂ ਵੀ ਬਾਈ ਦੀਆਂ ਵੀਡੀਓ ਕਰੀਆਂ ਨੇ, ਤੁਹਾਨੂੰ ਪਤਾ ਵੀ ਪਹਿਲਾਂ ਆਪਾਂ ਨੇ ਇੱਕ ਸੁਪਰ ਸੀਡਰ ਦੀ ਵੀਡੀਓ ਕਰੀ ਸੀ, ਜਿਹਦੇ 'ਚ ਆਪਾਂ ਨੇ ਟਰੈਕਟਰਾਂ ਦਾ ਕੰਪੈਰੀਜ਼ਨ ਕਰਿਆ ਤਾਂ ਨਵੇਂ ਪੁਰਾਣੇ ਦਾ, ਉਹਨੂੰ ਤੁਹਾਨੂੰ ਬਹੁਤ ਪਿਆਰ ਦਿੱਤਾ ਤਾ। ਹੁਣ ਥੋੜੇ ਦਿਨ ਪਹਿਲਾਂ ਵੀ ਆਪਾਂ ਬਾਈ ਦੀ ਹੈਰੋਂ ਦੀ ਕਲਟੀਵੇਟਰ ਦੇ ਰਿਪਰ ਦੀ ਵੀਡੀਓ ਕਰਕੇ ਗਏ ਆ, ਤੇ ਅੱਜ ਆਪਾਂ ਨੇ ਇੱਕ ਵਾਰ ਫਿਰ ਤੋਂ ਇਹਨਾਂ ਦੀ ਵੀਡੀਓ ਕਰਨੀ ਹੈ। ਆਪਣਾ ਜਿਹੜਾ ਵੀਡੀਓ ਕਰਨ ਦਾ ਜਿਹੜਾ ਮੇਨ ਮਕਸਦ ਆ, ਚਲੋ ਆਪਾਂ ਤੁਹਾਨੂੰ ਰਿਵਿਊ ਤਾਂ ਦਿੱਤਾ ਵੀ ਹੈ, ਪਰ ਆਪਾਂ ਤੁਹਾਨੂੰ ਰੀਪਰ ਦਾ ਰਿਵਿਊ ਦਿਆ ਤਾਂ ਆਪਾਂ ਐਸ ਜਿਹੜੀ ਵੀਡੀਓ ਕਰਨ ਦਾ ਜਿਹੜਾ ਆਪਣਾ ਮੇਨ ਮਕਸਦ ਆ ਉਹ ਆਪਣਾ ਇਹ ਹੈ ਵੀ ਇੱਕ ਤਾਂ ਆਪਾਂ ਨੇ ਤੁਹਾਨੂੰ ਰੋਟਾਵੇਟਰ ਦਿਖਾਉਣਾ ਇਹਦੇ ਵਿੱਚ, ਇਹ ਇੱਕ ਅਲੱਗ ਤੋਂ ਪਿਛਲੀ ਵਾਰ ਵੀਡੀਓ ਦੇ ਵਿੱਚ ਹੈ ਨਹੀਂ ਤਾਂ। ਜਿਹੜਾ ਆਪਣਾ ਵੀਡੀਓ ਬਣਾਉਣ ਦਾ ਮਕਸਦ ਆ ਉਹ ਹੈਗਾ ਕੱਲ੍ਹ ਨੂੰ ਰੌਣੀ ਮੇਲਾ ਏ, ਜਿਹੜਾ ਆਪਣਾ ਰੌਣੀ ਲੱਗਦਾ 22/3/2024 ਨੂੰ ਆਪਣਾ ਲਕਸ਼ਮੀ ਫਾਰਮ ਹਾਊਸ ਦੇ ਸਾਹਮਣੇ ਰੌਣੀ ਮੇਲਾ ਲੱਗਦਾ ਹੈ। ਉਹ ਮੇਲਾ ਕੱਲ੍ਹ ਨੂੰ ਉੱਥੇ ਬਾਈਆਂ ਨੇ ਆਪਣੀ ਸਟਾਲ ਲਾਉਣੀ ਹੈ, ਜਿਹਦੇ ਵਿੱਚ ਇਹ ਚਾਰ ਇੰਪਲੀਮੈਂਟ ਲੱਗੇ ਹੋਏ ਹੋਣਗੇ ਬਾਈਆਂ ਵੱਲੋਂ, ਤੇ ਹੋ ਸਕਦਾ ਵੀ ਸ਼ਾਇਦ ਮੌਕੇ 'ਤੇ ਇੱਕ ਅੱਧਾ ਇੰਪਲੀਮੈਂਟ ਹੋਰ ਵੀ ਹੋਵੇ। ਉੱਥੇ ਬਾਈਆਂ ਦਾ ਵੀ 200 ਇੰਪਲੀਮੈਂਟ ਨਾ ਸੌਰੀ 200 ਸਟਾਲਾਂ ਲੱਗਣੀਆਂ ਨੇ। ਆਪਾਂ ਵੀ ਉੱਥੇ ਜਾਵਾਂਗੇ, ਵੀਡੀਓ ਆਪਾਂ ਆਪਣੇ ਹੁਣ ਲਗਾਤਾਰ ਆਪਣੇ ਚੈਨਲ 'ਤੇ ਰੌਣੀ ਮੇਲੇ ਦੇ ਸੰਬੰਧਿਤ ਵੀਡੀਓ ਆਉਣਗੀਆਂ। ਜੇਕਰ ਆਪਣਾ ਕੋਈ ਵੀ ਵੀਰ ਰੌਣੀ ਮੇਲੇ 'ਤੇ ਪਹੁੰਚਦਾ ਏ ਤਾਂ ਬਾਈਆਂ ਦੀ ਸਟਾਲ ਜ਼ਰੂਰ ਆਪਣਾ ਤੁਸੀਂ ਪਹੁੰਚਿਓ। ਆਪਾਂ ਬਾਈ ਨੂੰ ਪੁੱਛ ਲੈਂਦੇ ਹਾਂ ਵੀ ਆਪਣੀ ਕਿਹੜੇ ਨਾਮ 'ਤੇ ਹੋਊਗੀ, ਕਿਹੜੇ ਨਾਮ 'ਤੇ ਹੋਊਗੀ ਵੀਰੇ ਆਪਣੀ ਸਟਾਲ ਉੱਥੇ?
Shamsher mechanical work.
ਸਮਸ਼ੇਰ ਮਕੈਨੀਕਲ ਵਰਕਸ ਦੇ ਨਾਂ 'ਤੇ ਬਾਈਆਂ ਦੀ ਉੱਥੇ ਸਟਾਲ ਲੱਗੀ ਵੀ ਹੋਊਗੀ। ਤੇ ਆਜੋ ਹੁਣ ਆਪਾਂ ਤੁਹਾਨੂੰ ਦਿਖਾ ਦਈਏ ਵੀ ਆਪਣੇ ਕਿਹੜੇ ਕਿਹੜੇ ਕਲਟੀਵੇਟਰ ਨੇ, ਆ ਸੌਰੀ ਕਿਹੜੇ ਕਿਹੜੇ ਇੰਪਲੀਮੈਂਟ ਲੱਗੇ ਹੋਏ ਨੇ। ਸਭ ਤੋਂ ਪਹਿਲਾਂ ਤੁਸੀਂ ਆਹ ਦੇਖੋ ਕਲਟੀਵੇਟਰ ਦੇਖੋ ਵੀਰ ਉਹਨਾਂ ਦੇ। ਪਹਿਲਾਂ ਜਿਹੜੇ ਆਪਾਂ ਨੇ ਵੀਡੀਓ ਕਰੀ ਤੀ ਉਹ ਆਪਣਾ ਭੇਜ ਤੇ ਵੀਰ ਉਹਨਾਂ ਨੇ, ਜਿਹੜਾ ਐਸੀ ਕਰਿਆ ਏ ਇਹ ਮੈਨੂੰ ਲੱਗਦਾ ਵੀ 13 ਦੇ ਫਾਲ ਵਾਲਾ ਕਰਿਆ, ਇਹ ਫੋਲਡ ਹੋ ਜਾਂਦਾ ਏ। ਫੋਲਡ ਕਰਕੇ ਇਹਨੂੰ ਸੌਰੀ 15 ਦੇ ਫਾਲ ਵਾਲਾ ਕਲਟੀਵੇਟਰ ਆ ਇਹ। ਇਹ ਫੋਲਡ ਕਰਕੇ ਜਿਵੇਂ ਇਹਨੂੰ ਆਪਣੇ 11 ਚ ਬਣਾਉਣਾ ਹੋਵੇ, ਛੋਟੇ ਟਰੈਕਟਰ ਪਿੱਛੇ ਪਾਉਣਾ ਹੋਵੇ ਤਾਂ ਉਹਦੇ ਪਿੰਨਾਂ ਪਾਈਆਂ ਵੀਆਂ ਨੇ, ਆਹ ਦੋ ਪਿੰਨਾਂ ਕਰ ਦਿਓ ਤੇ ਆਪਣਾ ਉਸੇ ਵਕਤ ਜਿਹੜਾ ਕਲਟੀਵੇਟਰ ਨੇ 11 ਦੇ ਵਿੱਚ ਤਬਦੀਲ ਹੋ ਜਾਣਗੇ।
ਤੇ ਇੱਕ ਹੈਰੋਂ ਦੇਖੋ, ਸਭ ਤੋਂ ਜਿਹੜੀ ਆਪਾਂ ਨੇ ਮੇਨ, ਬਾਕੀ ਸਾਰੇ ਇੰਪਲੀਮੈਂਟ ਖੈਰ ਬਾਈਆਂ ਦੇ ਪਿੱਛੇ ਆਪਣੇ ਸੁਪਰ ਸੀਡਰ ਦੀ ਵੀਡੀਓ ਕਰੀ ਤੀ, ਸਾਰੇ ਇੰਪਲੀਮੈਂਟ ਵੀਰ ਬੜੇ ਘੈਂਟ ਬਣਾਉਂਦਾ ਏ, ਕਿਉਂਕਿ ਜਿਹੜਾ ਸੁਪਰ ਸੀਡਰ ਇਹਨਾਂ ਦਾ ਉਹ ਵੀ ਬੜਾ ਰੈਲਾ ਚੱਲਦਾ, ਜ਼ੋਰ ਨਹੀਂ ਲੱਗਾ ਟਰੈਕਟਰ ਦਾ। ਪਰ ਜਿਹੜੀ ਹੈਰੋਂ ਬਣਾਈ ਹੈ ਵੀਰ ਉਹਨਾਂ ਨੇ, ਇਹ ਤਾਂ ਤੁਸੀਂ ਐਂ ਦੇਖ ਲਓ ਵੀ ਗੱਲੇ ਬਣਾਈ ਪਈ ਹੈ। ਇਹ ਆਪਣਾ ਪ੍ਰੈਸ਼ਰ ਜੈਕ ਵਾਲੀ ਹਾਈਡ੍ਰੋਲਿਕ ਹੈਰੋਂ ਆ। ਇਹਨੂੰ ਆਹ ਪਾਈਪਾਂ ਲੱਗੀਆਂ ਹੋਈਆਂ ਨੇ, ਇਹ ਆਪਣਾ ਟਰੈਕਟਰ ਦੇ ਜਿਹੜਾ ਆਪਾਂ ਡਬਲ ਉਹਦੇ ਵਾਲ ਸਿਸਟਮ ਲੱਗਿਆ ਵਾ ਹੁੰਦਾ ਏ, ਉਹਦੇ ਵਿੱਚ ਲਾ ਜਾਣੇ ਨੇ। ਇਹ ਉੱਪਰੋਂ ਹੀ ਬੈਠ ਕੇ ਖੁੱਲ੍ਹ ਜਾਂਦੀ ਹੈ, ਉੱਪਰੋਂ ਹੀ ਬੈਠ ਕੇ ਬੰਦ ਹੋ ਜਾਂਦੀ ਹੈ। ਯਾਨੀ ਡਰਾਈਵਰ ਨੂੰ ਥੱਲੇ ਉਤਰਨ ਤਾਂ ਲੋੜ ਹੀ ਨਹੀਂ ਹੈਗੀ। ਬੜੀ ਸੋਹਣੀ ਹੈਰੋ ਬਣਾਉਂਦੇ ਨੇ। ਮੈਂ ਕਈ ਹੈਰੋਆਂ ਦੇਖੀਆਂ ਨੇ, ਪਰ ਜਿਹੜੀ ਹੈਰੋ ਇਹਨਾਂ ਨੇ ਬਣਾਈ ਹੈ, ਕੁਆਲਿਟੀ ਹੈ ਹੈਰੋਂ ਦੀ। ਤੁਸੀਂ ਪਿੱਛੋਂ ਟਾਇਰ ਟੂਰ ਦੇਖੋ ਵੀ ਕਿੱਡੇ ਕਿੱਡੇ ਟਾਇਰ ਲਾਏ ਹੋਏ ਨੇ ਤੇ ਕਿੱਡੀ ਹੈਵੀ ਹੈਰੋ ਆ। ਮਤਲਬ ਜਿੱਥੇ ਖੋਲ੍ਹ ਦਿੰਦੇ ਨੇ ਇਹ ਦੰਦੇ ਹੋਣੇ ਵੀ ਚਾਹੇ ਜਿੰਨੀ ਮਰਜ਼ੀ ਹਾਰਡ ਧਰਤੀ ਹੋਵੇ, ਸਵਾਲ ਹੀ ਨਹੀਂ ਪੈਦਾ ਹੈਗਾ ਵੀ ਤਾਂ ਆਪਣਾ ਧਰਤੀ ਨੂੰ ਨਾ ਪੱਟੇ। ਤੇ ਕਿੱਧਰ ਸਟਰਾ ਰੀਪਰ ਆ ਜਾ ਇਹਨਾਂ ਦਾ। ਹੁਣ ਮੂਹਰੇ ਤੁਹਾਨੂੰ ਪਤਾ ਵੀ ਸੀਜ਼ਨ ਆ ਰਿਹਾ ਏ ਆਪਣਾ ਤੂੜੀ ਦਾ, ਆਪਾਂ ਚੱਲਦੇ ਦੀ ਵੀ ਵੀਡੀਓ ਕਰਾਂਗੇ ਇਹਦੀ। ਇਹ 55 ਇੰਚੀ ਸਟ੍ਰੋ ਰੀਪਰ, ਇਹਦਾ ਜਿਹੜਾ ਥ੍ਰੈਸ਼ਰ ਆ ਵਿੱਚੋਂ ਉਹ 55 ਇੰਚ ਦਾ, 7 ਫੁੱਟ ਦਾ ਕਾਟਰ ਇਹਦਾ। ਬਾਕੀ ਇਹ ਵੀ ਬੜਾ ਸੋਹਣਾ ਤਿਆਰ ਕਰਿਆ ਹੋਇਆ ਬਾਈ ਉਹਨਾਂ ਦਾ। ਇੱਕ ਬਾਈ ਉਹਨੇ ਕਹਿੰਦੇ ਵੀ ਸਾਡਾ ਜਿਹੜਾ ਰਿਪਰ ਆ, ਇਹ 50 HP ਦਾ ਟਰੈਕਟਰ ਨੂੰ ਬੜੇ ਆਰਾਮ ਨਾਲ ਚਲਾਉਂਦਾ ਏ, ਤੇ ਕਹਿੰਦੇ ਵੀ 27 28 ਟਰਾਲੀਆਂ ਦੀ ਐਵਰੇਜ ਪਾਉਂਦਾ ਜੇ ਬੰਦਾ ਵਧੀਆ ਡਰਾਈਵਰ ਹਿੰਮਤ ਵਾਲਾ ਹੋਵੇ। ਬਹੁਤ ਵਧੀਆ। ਜਾਣੀ ਜਿਹੜਾ ਜਿਵੇਂ ਆਹ ਦੇਖ ਸਕਦੇ ਹੋ, ਇਹ ਦਾਣੇ ਵਾਲਾ ਸਿਸਟਮ ਆ, ਥੱਲੇ ਟਾਪਾ ਟੁੱਪਾ ਖੋਲ੍ਹਣ ਵਾਸਤੇ ਜਿਹੜੀ ਬਹੁਤ ਵਧੀਆ ਨਵੀਂ ਤਕਨੀਕ ਨਾਲ ਰੀਪਰ ਤਿਆਰ ਕਰਿਆ ਬਾਈਆਂ ਨੇ। ਆਪਾਂ ਇਹਦੀ ਚੱਲਦੀ ਦੀ ਵੀ ਵੀਡੀਓ ਸੀਜ਼ਨ ਦੇ ਵਿੱਚ ਲੈ ਕੇ ਆਵਾਂਗੇ। ਆ ਪਾਈਪਾਂ ਪੂਪਾਂ ਗਰੀਸ ਮਾਰਨ ਵਾਸਤੇ ਸਾਰੇ ਲਾਈਆਂ ਹੋਈਆਂ ਨੇ ਕਿ ਬੜੇ ਆਸਾਨੀ ਨਾਲ ਜੇ ਆਪਣੇ ਕੋਲ ਦੂਸਰਾ ਨਿੱਪਲ ਆ, ਇਕੱਲਾ ਬੰਦਾ ਇਹਨੂੰ ਬੜੇ ਆਰਾਮ ਨਾਲ ਗਰੀਸ ਮਾਰ ਸਕਦਾ ਏ। ਤੇ ਇੱਧਰ ਰੂਟਾਵੀਟਰ ਦਿਖਾ ਦੇ ਗੁਰਦੀਪ। ਆਪਾਂ ਇੱਕ ਰੂਟਾਵੀਟਰ ਦੀ ਵੀ ਸੀਜ਼ਨ ਆ ਜਾਵੇ ਅੱਗੇ। ਇੱਕ ਜਿਵੇਂ ਰੂਟਾਵੀਟਰ ਖੜਾ ਇਹਨਾਂ ਕੋਲ, ਬੜਾ ਰੂਟਾਵੀਟਰ 9 ਫੁੱਟਾ, ਇਹਨੂੰ ਆਪਾਂ ਟਰੈਕਟਰ ਦੇ ਪਿੱਛੇ ਪਾ ਕੇ ਇਹਦੀ ਚੱਲਦੇ ਦੀ ਆਪਾਂ ਵੀਡੀਓ ਲੈ ਕੇ ਆਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ।
ਵੀ ਆਪਾਂ ਲੈਦੇ ਲੈਦੇ ਕੈਟਾਗਰੀ ਦੇ HP category 60, 55, 50, ਤਿੰਨੇ ਟਰੈਕਟਰ ਕੈਟਾਗਰੀ ਦੇ HP ਦੇ ਆਪਾਂ ਇਹਦੇ ਪਰ ਲਾ ਕੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਉਹ ਵੀ ਆਪਾਂ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਵੀਡੀਓ ਦਵਾਂਗੇ। ਬਾਕੀ ਫਿਲਹਾਲ ਲਈ ਆਪਾਂ ਇਹੀ ਵੀਡੀਓ ਕਰਨ ਆਏ ਤੇ, ਕਿਉਂਕਿ ਤੁਹਾਨੂੰ ਪਤਾ ਵੀ ਕੱਲ੍ਹ ਨੂੰ ਰੌਣੀ ਮੇਲਾ ਏ, ਵੀ ਆਪਾਂ ਦਿਖਾ ਦਈਏ ਤੁਹਾਨੂੰ ਵੀ ਕਿਹੜੇ ਕਿਹੜੇ ਇੰਪਲੀਮੈਂਟ ਬਾਈ ਉੱਥੇ ਸਟਾਲ ਤੇ ਲਾ ਰਹੇ ਨੇ। ਬਾਈ ਕੱਲ੍ਹ ਨੂੰ ਜੇਕਰ ਕੋਈ ਮੇਰਾ ਆਪਣਾ ਸਬਸਕ੍ਰਾਈਬਰ, ਮੇਰਾ ਵੀਰ ਆ, ਆਪਣਾ ਰੌਣੀ ਮੇਲੇ ਤੇ ਪਹੁੰਚੇ ਆ, ਆਪਣਾ ਪਤਾ ਜਿਹੜੇ ਆਪਣੇ ਲਵੇ ਲਵੇ ਨੇ ਰੌਣੀ ਦੇ, ਜ਼ਰੂਰ ਪਹੁੰਚੇ ਹੋ, ਤੁਹਾਨੂੰ ਪਤਾ ਜਿਹੜੇ ਮੇਲੇ ਹੁੰਦੇ ਨੇ ਉੱਥੇ ਬਹੁਤ ਕੁਛ ਸਿੱਖਣ ਨੂੰ ਤੇ ਆਪਣਾ ਦੇਖਣ ਨੂੰ ਮਿਲਦਾ ਏ। ਤਾਂ ਬਾਈਆਂ ਦੀ ਜਿਹੜੀ ਸਟਾਲ ਲੱਗੀ ਹੋਊਗੀ ਸ਼ਮਸ਼ੇਰ ਆਪਣਾ ਟੈਕਨੀਕਲ ਵਰਕਸ ਤੇ, ਜ਼ਰੂਰ ਪਹੁੰਚਿਓ ਔਰ ਬਾਈਆਂ ਦੀ ਸਟਾਲ ਤੇ ਜਾ ਕੇ ਬਾਈਆਂ ਦਾ ਹੌਸਲਾ ਜ਼ਰੂਰ ਵਧਾਇਓ। ਆਪਾਂ ਵੀ ਉੱਥੇ ਜਾ ਕੇ ਬਾਈਆਂ ਦੀ ਸਟਾਲ ਦੀ ਵੀਡੀਓ ਕਰਾਂਗੇ ਇੱਕ ਉੱਥੇ ਮੇਲੇ ਦੇ ਵਿੱਚ ਅਲੱਗ ਤੋਂ। ਬਾਕੀ ਜੇਕਰ ਫਿਲਹਾਲ ਲਈ ਤੁਹਾਨੂੰ ਆਪਣੀ ਆਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਤੇ ਕਰ ਲਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ। ਧੰਨਵਾਦ ਜੀ।